vlog ਸੌਰੀ।
ਕਿਹੜੀ ਉੱਡ?
ਓ ਭਰਾਵੋ, ਓਏ ਬਾਈ, ਕੀ ਹੈ? ਇੱਕ ਵੱਜ ਗਿਆ ਯਾਰ, ਪੈ ਜਾਓ ਯਾਰ, ਕਾਹਨੂੰ ਯਾਰ।
ਅਸੀਂ ਗੇਟ ਤੇ ਤੁਸੀਂ ਸੌਂ ਜਾਓ।
ਉਹ ਪੈ ਗਏ।
ਸਾਰੇ ਕਲਾਕਾਰ ਉੱਡ ਗਏ।
ਮੈਨੂੰ ਲੱਗਦਾ ਹੁਣ ਆਪਸ ਵਿੱਚ ਪੈਣਗੇ ਇਹ ਦੋਨੇ ਨੇ ਦੇ। ਹੋਏ ਹੋਏ।
ਹੁਣ ਤਾਂ ਬਾਬਾ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਰਾਤ ਆਏ ਸੀਗੇ ਬਾਈ ਘਰੇ ਤੇ ਵਰਦੀ ਬੁਰਦੀ ਤਬਾਈ ਪ੍ਰੈਸ ਕਰਾਈ, ਹੁਣ ਫੇਰ ਹਫਤਾ ਲੰਘ ਜੂਗਾ। ਕਿਉਂ ਮਾਤਾ? ਮਾਤਾ ਕਹਿੰਦੇ ਤੇ ਮੂੰਗੀ ਖਾਈ ਜਾਂਦੇ ਹੋ, ਕੱਦੂ ਹੋਰ ਲੈ ਜਾਓ। ਪਹਿਲਾਂ ਚਾਰ ਪੰਜ ਦਿਨ ਪਹਿਲਾਂ ਕੱਦੂ ਖਾਦੇ, ਹੁਣ ਕਹਿੰਦੀ ਹੋਰ ਕੱਦੂ ਲੈ ਜਾਓ। ਪਰ ਹੁਣ ਚਾਚੇ ਕੇ ਘਰੇ ਜਾਣਾ ਪਊ, ਮੈਂ ਹੈਗਾ ਲੇਟ, ਇਸ ਕਰਕੇ ਹੁਣ ਗਾਹ ਵਾਲੇ ਹਫਤੇ ਤੇ ਜਾਊ ਕੱਦੂਆਂ ਦੀ ਗੱਲ। ਸਕੂਟਰੀ 'ਚੋਂ ਬਾਈ ਤੇਲ ਮੁੱਕ ਜਾਂਦਾ, ਇੱਥੇ ਅੰਦਰ ਲਾ ਦਿੰਨੇ ਆ। ਗੈਸ ਵਾਲੀ ਢੋਲੀ 'ਚੋਂ ਗੈਸ ਮੁੱਕੀ ਪਈ ਐ। ਕਦੇ ਰਾਤ ਨੂੰ ਆਟਾ ਮੁੱਕ ਜਾਂਦਾਗਾ। ਇਹੋ ਜਿਹੇ ਮੂੰਹ ਨਾਲ ਹੁਣ ਸਾਰਾ ਕੁਝ ਮੁੱਕ ਜਾਂਦਾਗਾ, ਕੱਲੀਆਂ ਇਹਨਾਂ ਦੀਆਂ ਗੱਲਾਂ ਨਹੀਂ ਮੁੱਕਦੀਆਂ।
अरे यार, ये पीडीएफ के तो वो निकल रहे हैं।
मेरी वाली फाइलें कहाँ? वो नहीं, वो मेरी
ਨਹੀਂ ਨਹੀਂ, ਮੱਥਾ ਟੇਕ ਲਓ ਬਸ।
अरे उसको बोलो वो स्टेपलर देगा यार।
वो तो छोड़ो, मेरी वाली फाइल कहाँ?
ਤੁਹਾਡੇ ਵਾਲੀ ਫਾਈਲ ਇੱਧਰ ਪਈ ਆ ਉਸਤਾਦ ਜੀ, ਆਓ ਪਈ ਆ। ਲਓ ਬਾਈ, ਕਹਿੰਦੇ ਮੁੰਡਿਓ ਹੋ ਜਾਓ ਸ਼ੁਰੂ।
ਮੇਰੀ ਵਾਲੀ ਕਿਹੜੀ?
ਆਰਟੀਕਲ ਛਾਂਟਨੇ ਆ ਬਾਈ,
यार किसी का ना एक पन्ना आ गया मेरे पास।
ਕੋਈ ਨਾ ਰੱਖ ਲੈ ਇਹਨੂੰ।
ਦੇਖਿਆ ਹੋਣਾ।
ਕੰਮ ਤੋਂ ਆ ਗਏ ਜੀ, ਸਵੇਰੇ ਸਿੱਧਾ ਗਏ ਕੰਮ ਤੇ, ਤੇ ਕੰਮ ਤੋਂ ਸਿੱਧਾ ਟਾਈਮ ਮਿਲਿਆ ਇੱਥੇ ਆ ਕੇ, ਬਸ ਕਮਰੇ 'ਚ ਆ ਕੇ ਵੀਡੀਓ ਬਣਾਉਣ ਦਾ ਟਾਈਮ ਮਿਲਿਆਗਾ। ਤੇ ਮੈਂ ਤੇ ਹਰੀਸ਼ ਜੀ ਅੱਜ ਆ ਗਏ ਅੱਠ ਵਜੇ। ਇਹ ਆ ਜੀ ਹਰੀਸ਼ ਜੀ, ਉੱਤਰਾਖੰਡ ਤੋਂ ਆ ਜੀ ਤੁਸੀਂ?
ਹਾਂਜੀ।
ਉੱਤਰਾਖੰਡ ਤੋਂ ਆ ਬਾਈ। ਆਪਣੇ ਨਾਲ ਬੰਦੇ ਕੋਈ ਕਿੱਧਰ ਦਾ ਰਹਿੰਦਾ, ਕੋਈ ਕਿੱਧਰ ਦਾ। ਤੇ ਅੱਜ ਦਾਲ ਸਬਜ਼ੀ ਜੀ ਕਮਾਨ ਇਹਨਾਂ ਦੇ ਹੱਥ 'ਚ ਹੈਗੀ। ਤੁਸੀਂ ਆ ਕੱਟੋ ਤੇ ਮੈਂ ਇੱਧਰ ਆਹ ਜਿਹੜੇ ਭਾਂਡਿਆਂ ਦਾ ਬਾਜ਼ਾਰ ਲਾਇਆ ਪਿਆ, ਮੈਂ ਤਾਂ ਘਰੇ ਗਿਆ ਸੀਗਾ, ਤੇ ਇਹਨਾਂ ਨੂੰ ਧੋ ਕੇ ਲਿਆਉਣਾਗਾ। ਠੀਕ ਹੈ ਜੀ, ਮੈਂ ਧੋ ਕੇ ਲਿਆਉਣਾ।
ਠੀਕ ਹੈ ਜੀ, ਠੀਕ ਹੈ।
ਲੈ ਬਾ, ਕਰਦੇ ਆ ਸ਼ੁਰੂਆਤ ਖਾਣ ਪੀਣ ਦੀ। ਸਾਡਾ ਕੁੱਕਰ ਵੀ ਨਹੀਂ ਖੜਦਾ, ਐ ਖੜਾਉਣਾ ਪੈਂਦਾ ਉਟਾ ਲਾ ਕੇ। ਇਹਦਾ ਵੀ ਕੋਈ ਸਟੈਂਡ ਹੈ ਨਹੀਂਗਾ।
ਤੇ ਤੇਲ ਦੇਖਿਓ ਕਿੰਨਾ ਪਾਈਏ।
ਅੱਧੀ ਕੁ ਕਿਲੋ ਹੋਰ ਪਾ ਲਾ, ਬਹੁਤ ਹੋਊਗਾ। ਹਿਸਾਬ ਨਾਲ ਪਾਈ ਆਪਦਾ ਹਿਸਾਬ ਨਾਲ।
ਇਹ ਖਾਈ ਜਾਂਦੇ ਆ ਸੂਰਯਵੰਸ਼ਮ ਵਾਲੀ ਖੀਰ।
ਸਵਾਦ ਬਣੀ ਹਿਸਾਬ।
ਜੇ ਸਾਡੇ ਹਿੱਸੇ ਦੀ ਖੀਰ ਖਾ ਕੇ ਨਾ ਚੱਪਲਾਂ ਬਹੁਤ ਪੈਣਗੀਆਂ ਤੁਹਾਡੇ ਦੋਨਾਂ ਦੇ, ਸਾਨੂੰ ਇੰਨਾ ਦੱਸਤਾ।
ਹਾਏ ਵੇ, ਹੋਰ ਕਰ ਲੈ।
ਹੁਣ ਕੰਮ ਲੋਟ ਆ ਬਈ ਆਪਦੇ ਆਪਦੇ ਹਿੱਸੇ, ਠੰਡੀ ਠੰਡੀ ਖੀਰ। ਬਿੱਲਾ ਬਿੱਲਾ ਜਿੰਮ ਵਾਲਾ ਕਹਿੰਦਾ ਮੈਂ ਇਹੋ ਜਿਹੀ ਚੀਜ਼ ਕਹਿੰਦਾ ਖਾਂਦਾ ਨਹੀਂਗਾ।
ਇਧਰ ਪਾਪਾ ਨੂੰ ਪੁੱਛ।
ਚੱਲ ਕੋਈ ਨਾ,
ਇਹਦਾ ਇਹ ਸੂ ਉਹਦੇ ਲਈ ਆ ਸੂਰਯਵੰਸ਼ਮ ਵਾਲੀ ਖੀਰ।
ਸੂਰਯਵੰਸ਼ਮ ਵਾਲੀ ਅਸੀਂ ਖਾ ਕੇ ਤਿੰਨੇ ਜਾਣੇ।
ਅਸੀਂ ਪੁੱਛਦੇ ਵੀ ਨਹੀਂ ਉਹਨੂੰ, ਜਿੰਮ ਲਾਉਂਦਾ ਨਾ।
ਆਹ ਦੇਖੀ ਭੈਣ ਦਾ ਜਿਵੇਂ ਝਾਕਣ ਵਾਲਾ ਹੁੰਦਾ।
ਡੱਬੇ ਕਿੰਨੇ ਲਿਆਂਦੇ ਆਂਟੀ ਤੋਂ?
ਤਿੰਨ।
ਤਿੰਨ, ਇੱਕ ਚ ਪਾਵਾਂਗੇ ਅਹ, ਖੰਡ, ਇੱਕ ਚ ਚਾਹ ਪੱਤੀ, ਇੱਕ ਚ ਨੂਨ ਦੀ ਥੈਲੀ ਪਾ ਲਾਂਗੇ।
ਇੱਕ ਚ ਨੂਨ ਦੇ ਦੇ।
ਮੈਂ ਤਾਂ ਅੱਧਾ ਘੰਟਾ ਰੈਸਟ ਕਰਨਾ, ਤੁਸੀਂ ਬਣਾਓ ਨੇ ਰੋਟੀ ਸਬਜ਼ੀ, ਠੀਕ ਆ?
ਰੋਟੀ ਸਬਜ਼ੀ ਬਣਾਉਣੇ ਆ।
ਕਿਉਂ ਭੈਣ ਚੋਦ ਰਾਨੀ ਬੈਠੀ ਇੱਥੇ ਕੋਨਾ ਹੋ ਰੋਟੀਆਂ।
ਬਣਾ ਲਓ।
ਭੁੱਲਰ, ਤੈਨੂੰ ਪਤਾ ਗੱਲ ਕੀ ਹੈ, ਤੈਨੂੰ ਨੂਨ ਮਿਰਚਾਂ ਪਾਉਣ ਦਾ ਹਿਸਾਬ ਹੈਗਾ।
ਮੈਨੂੰ ਨੂਣ ਮਿਰਚਾਂ ਪਾਉਂਦਾ ਹਿਸਾਬ ਤੇ ਮੈਨੂੰ ਹੋਰ ਕੁਛ ਪਾਉਣ
ਗੱਲ ਪਤਾ ਕੀ ਆ?
ਹੂੰ
ਦਾ ਹਿਸਾਬ ਹੈ।
ਗੱਲ ਸਾਰੀ ਅੱਗੋਂ ਉੱਥੇ ਹੀ ਮੁੱਕਦੀ ਆ ਬਿੱਲੇ।
ਹਾਂਜੀ ਹਾਂਜੀ,
ਵੀ ਮੀਂਹ ਪਵੇ ਤਾਂ ਚਿੱਕੜ ਦਾ ਹੋਊਗਾ ਹੀ।
ਸਹੀ ਗੱਲ, ਸਹੀ ਗੱਲ, ਬਸ ਬਸ।
ਲੋਕਾਂ ਨੇ ਕਿਹਾ ਭਿੰਡੀ ਦੀ ਸਬਜ਼ੀ ਤਾਂ ਬਣੂਗੀ।
ਹਾਂ, ਉਹ ਪਿੱਛੇ ਬਾਬਾ ਬਾਵਾ ਕਰਨ ਵਾਲਾ ਜੀ ਹਾਂ।
ਹੂੰ ਐ ਉਹ ਦਾਸ ਨਹੀਂ ਕੀਤਾ ਸੀ ਪਿੱਛੇ। ਛੀ ਛੀ।
ਹੂੰ ਇਹ ਉਹ ਸ਼ੀਸ਼ੀ ਵਾਲਾ ਗਾ।
ਤੇਰੇ ਮੂੰਹ ਸ਼ੀਸ਼ੀ ਵੀ ਸੋਹਣਾ ਲੱਗਦਾ ਤੇ ਤੇਰੇ ਮੂੰਹ ਸ਼ੀਸ਼ੀ ਵੀ ਸੋਹਣਾ ਲੱਗਦਾ।
ਅੱਜ ਰਾਤ ਨੂੰ ਇਹਨਾਂ ਦੇ ਸ਼ਾਇਰੀ ਸੁਣਾਵਾਂਗੇ। ਤੇ ਹੋਰ ਬਾਬਾ ਚੱਲ, ਮੈਂ ਨਾ ਡਿਵੈਲਪਮੈਂਟ ਆਪਣਾ ਕਮਰਾ ਕਿੰਨਾ ਹੋ ਗਿਆ, ਕੀ ਹੋ ਗਿਆ ਡਿਵੈਲਪਮੈਂਟ ਕਰੇ ਸੰਖ ਲੱਗ ਗਿਆ। ਦੇਖ ਕੇ ਦਰਸ਼ਨ ਨਹੀਂ ਕੀਤੇ ਤੁਸੀਂ?
ਓਹ
ਹੈਂ, ਮੱਥਾ ਟੇਕ ਕੇ ਭਾਂਡੇ ਆਪਾਂ ਇੱਥੇ ਧੋਣੇ ਅੱਜ ਤੋਂ।
ਮੱਥਾ ਟੇਕਿਆ ਮੱਥਾ।
Very good, very good. ਓਏ ਨਹੀਂ ਨਹੀਂ ਨਹੀਂ, ਇੰਨਾ ਧੱਕਾ ਨਹੀਂ ਕਰਨਾ।
ਕਮੇ ਦੇ ਨਾਲ
ਭਾਂਡੇ ਨਹੀਂ ਸਾਰੇ ਇੱਕਦਮ ਇਕੱਠੇ ਨਹੀਂ ਰੱਖਣੇ, ਤੇ ਇੰਨਾ ਭਾਰ ਨਹੀਂ ਇਹਨੇ ਚੱਲਣਾ। ਬਾਈ ਬਣ ਕੇ ਇਹਨਾਂ ਨੂੰ ਬਾਹਰ ਸਿੱਟਿਆ, ਬਾਈ ਬਣ ਕੇ
ਭੈਣ ਦੇ ਯਾਰ ਨੂੰ ਮੋਸਕੀ ਖੜਾਦਾ, ਕਿਤੇ ਪੱਦ ਮਾਰਦਾ, ਕਿਤੇ ਭੈਣ ਚੋ ਗੰਦੀਆਂ ਜਰਾਬਾਂ ਸਾਲਾ।
ਬਾਹਰ ਬਾਹਰ ਸਿੱਟਿਆ। ਇੰਨਾ ਗੰਦਗਾ ਜਰਾਬਾਂ, ਓ ਹੋ ਹੋ, ਬਾਹਰ ਮਾਰ ਚਲਾ ਕੇ। ਹਾਂ ਹਾਂ, ਵਧੀਆ ਕੀਤਾ ਬਾਈ ਬਣ ਕੇ। ਮਾੜਾ ਜਿਹਾ ਫੇਸ ਫੇਸ ਛੜਕਦੇ ਯਾਰ, ਨੱਕ ਬੰਦ ਕਰਤਾ।
ਭੈਣ ਦੀ ਆ, ਕਦੇ ਪੱਦ ਮਾਰਦਾ, ਅੱਧਾ ਸੈਂਟ ਤਾਂ ਇਹਨੂੰ ਚਾਹੀਦਾ ਸਾਲ ਨੂੰ।
ਆ ਬਿੱਲੇ ਨੇ ਬੜਾ ਦੁਖੀ ਕੀਤਾ ਬਾਈ ਜਦੋਂ ਦਾ ਆਇਆਗਾ। ਹਾਂ, ਹੁਣ ਮਾੜਾ ਜਿਹਾ ਮਾਹੌਲ ਠੀਕ ਹੋਇਆਗਾ। ਕੋਈ ਆਇਆ ਗਿਆ ਜੇ ਤੇ ਕੀ ਕਹੂਗਾ? ਹੈ, ਚਾਰ ਬੰਦਿਆਂ 'ਚ ਥੂ ਥੂ ਕਰਾ ਦੂਏ ਤਾਂ।
ਤੈਨੂੰ ਆਹ ਮੁਸਕਾ ਰਿਹਾ ਸੀ, ਤੇਰੇ ਨੱਕ ਨੂੰ ਲਾਇਆ ਸੀ ਇਹਨਾਂ ਨੇ ਪੈਰ। ਕਿਵੇਂ ਸਿਖਾਇਆ ਸੀ ਐਵੇਂ ਕਰਕੇ?
ਲੰਘ ਜਾ ਪਰੇ।
ਅੱਜ ਕਹਿੰਦੇ ਫੇਰ ਚੌਲ ਤੇ ਮੂੰਗੀ ਮਸਰੀ ਦੀ ਗੱਲਬਾਤ ਹੋਣੀ ਐ। ਸੰਧੂਆ, ਮੂੰਗੀ ਨੂੰ ਤੜਕਾ ਲਾਉਣ ਵਾਲੇ ਤੇ ਸਾਫ ਸਫਾਈ ਥੋੜੀ ਕਰ ਲਈ ਬਈ, ਭਾਂਡੇ ਭੁੰਡੇ ਸੰਖ ਸੁੰਖ ਧੋਤਾ ਸਮਾਰ ਕੇ। ਤੇ ਉਸਤਾਦ ਜੀ ਹੁਣੇ ਕਹਿੰਦੇ ਆਪ ਲੱਗੇ ਹੋਇਆ, ਆਪ ਹੋਇਆ ਕੋਸਾ ਮੂਰੇ। ਕੀ ਹਾਲ ਹੈ ਏ ਸੱਜਣੋ? ਗਾ ਮਰੋ ਗਰਮੀ ਮੇਰੇ ਸਾਲਿਓ, ਅੰਦਰ ਰਹੋ ਵਧੀਆ।
ਦੋ ਹੱਪ ਗਏ।
ਯੋ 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 ਯੋ, ਹਾਂ।
ਕੀ ਕਰਨ ਡਏ ਹੋ ਭਾਜੀ ਅੱਧੀ ਰਾਤ ਨੂੰ? ਪੈਣਾ ਨਹੀਂ ਹੈਗਾ ਹੁਣ?
ਮੈਂ ਵੀ ਨਹੀਂ ਥੱਲੇ ਪੈਂਦਾ, ਮੈਂ ਵੀ ਬੈੱਡ ਮੈਂ ਵੀ ਨਹੀਂ ਥੱਲੇ ਪੈਂਦਾ, ਮੈਂ ਵੀ ਬੈੱਡ ਤੇ ਪਾਉਂਗਾ।
ਚੌਲਾਂ ਦਾ ਪਤੀਲਾ ਖਾ ਗਏ ਤੁਸੀਂ। ਭੁੱਲਰ ਸਾਹਿਬ ਦੀ ਸ਼ੀਟ ਥੱਲੇ ਸੀਗੀ, ਇਹ ਕਹਿੰਦੇ ਅੱਜ ਥੋੜਾ ਜਿਹਾ ਉਹ ਚ ਐਟੀਟਿਊਡ ਚ ਹੋ ਗਏ, ਕਹਿੰਦੇ ਮੈਂ ਥੱਲੇ ਮੈਂ ਵੀ ਨਹੀਂ ਪੈਂਦਾ।
ਕਿਉਂ ਮੈਂ ਮੈਂ ਸਾਰੇ ਕਹਿੰਦੇ ਵੀ ਬੈੱਡ ਤੇ ਹੀ ਸੌਵਾਂਗੇ, ਥੱਲੇ ਕੋਈ ਨਹੀਂ ਸੌਂਦਾ ਤੇ ਮੈਂ ਵੀ ਬੈੱਡ ਤੇ ਹੀ ਸੌਂਗਾ।
ਹਾਂ, ਪਰ ਇੱਧਰ ਨੂੰ ਘੁਮਾ ਲਓ ਬਾਬਾ ਇਹਦਾ ਮੂੰਹ। ਆ ਵੈਰੀ ਗੁੱਡ, ਖੜਕਾਤੇ ਭਾਂਡੇ।
ਥੋੜੀ ਪਈ ਆ ਇੱਧਰ।
ਕੀ ਕਰੋਗੇ ਤੁਸੀਂ ਹੁਣ ਘਰ?
ਮੇਰਾ ਉਹ ਡਿੱਗਿਆ ਗਿਆ।
ਔਰ ਹੈ ਨਹੀਂ ਕਿ
ਉਹ ਖੜਦਾ ਖੜਦਾ
ਚੱਲ ਚੱਲ,
ਓਏ ਇੱਕ ਵਾਲਾ ਜ਼ੋਰ ਨੂੰ ਭੈਣ ਗੰਗਾ ਨਗਰ ਲੱਗ ਜਾਣਾ ਹੈ।
ਲੈ ਬਾਈ ਤਿੰਨ ਬੈੱਡ ਹੋ ਗਏ ਹੁਣ। ਚਲੋ ਵੈਰੀ ਗੁੱਡ ਮੁੰਡੇ, ਵੈਰੀ ਗੁੱਡ।
ਆਏ ਹੋਏ, ਮੈਂ ਕਹਿੰਦਾ ਸਿਰਾ।
ਬਣ ਗਈ ਗੱਲ। ਨੌ ਮਾਰ ਇੱਕ ਵੱਜ ਗਿਆ, ਤੁਹਾਨੂੰ ਦੁੱਖ ਕੀ ਹੈਗਾ ਹੈ?
ਕਿਹੜੀ ਉੱਡ? ਮੈਂ ਸੁੱਡ
ਲੈ
ਆਏ।
ਮੇਰੀ ਉੱਡ ਜਾਂਦੀ ਹੁੰਦੀ ਹੈ।
vlog ਕੱਟ ਸੌਰੀ।
ਕਿਹੜੀ ਉੱਡ?
ਓ ਭਰਾਵੋ, ਓਏ ਬਾਈ, ਕੀ ਹੈ? ਇੱਕ ਵੱਜ ਗਿਆ ਯਾਰ, ਪੈ ਜਾਓ ਯਾਰ, ਕਾਹਨੂੰ ਯਾਰ।
ਸਾ ਅਸ ਗੇਟ ਦੇ ਤੂੰ ਸੌਂ ਜਾ। ਹਾਂ ਜਾ।
ਆ ਦੇ ਆ ਹਾਲ ਦੇਖ ਲਾ, ਗਰਮੀ ਹੈਗੀ ਹੈਗੀ ਕਿਵੇਂ ਜੁੱਬੜਾ ਮੇਰੇ ਸਾਲੇ ਦੇ ਲਏ ਹੈਗੇ, ਦੇਖ ਲਓ।
ਕਿਹੜਾ ਜਾਨਵਰ ਜਾਨਵਰ ਕਿਹੜਾ ਰਹਿ ਗਿਆ ਸੀਗਾ ਹੁਣ?
ਬਿੱਟੂ ਡੋਨ ਵਾਲਾ ਰਹਿ ਗਿਆ।
ਬਿੱਟੂ ਦੇ ਡਰ
ਚੱਕ ਨਾ ਲਿਆ ਕੜਛੀ, ਇਹਦੇ ਦੰਦਾਂ ਤੇ ਮਾਰ ਇਹਨਾਂ ਦੇ।
ਕੀ ਕਹਾਂ ਇਹਨਾਂ ਨੂੰ, ਬਸ ਪੈ ਪੈ ਆ ਦੇਖੋ ਪੈ ਗਏ।
ਸਾਰੇ ਕਲਾਕਾਰ ਉੱਡ ਗਏ।
ਮੈਂ ਲੱਗਦਾ ਹੁਣ ਆਪਸ ਵਿੱਚ ਪੈਣਗੇ ਇਹ ਦੋਨੇ ਨੇ ਦੇ।
ਬਾਬਾ ਹੋਰ ਤਾਂ ਬਾਬਾ ਬਾਬਾ ਲਾਈਟ ਛੱਡਣੀ ਮੰਨਦੀ ਆ ਹੁਣ ਤਾਂ ਤੇਰੀ।
ਹੋਏ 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 ਹੋਏ, ਉਹ ਭੁੱਲ ਰਹਾ ਓਏ,
ਭੁੱਲਰ ਭੁੱਲਰਾ ਹੁਣ ਤਾਂ ਧੱਕੇ ਮਾਰ, ਕੁਝ ਨਹੀਂ ਹੁੰਦਾ, ਖੜਾ ਹੋ ਕੇ ਅਸੀਂ ਤੇਰੇ ਨਾਲ ਆ ਬਾਬਾ।
ਉਹ ਮੇਰੀ ਗੱਲ ਤਾਂ ਸੁਣ ਲੈ, ਉਹ ਮੇਰੀ ਗੱਲ ਤਾਂ ਸੁਣ ਲੈ,
ਭੁੱਲ ਰਹਾ, ਭੁੱਲ ਰਹਾ ਓਏ, ਓਏ ਭੈਣ ਦਾ ਓਏ,
ਭੁੱਲਰਾ
ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲਓ,
ਭੁੱਲ ਰਹਾ, ਭੁੱਲ ਰਹਾ ਓਏ ਬਾਬਾ, ਬਾਲਾ ਬੜਾ ਮਾਰਿਆ ਓਏ,
ਨਾ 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 ਬਾਬਾ ਬਾਬਾ
ਗੱਲ ਤਾਂ ਸੁਣ ਲੈ, ਮੇਰੀ ਗੱਲ ਤਾਂ ਸੁਣ ਲੈ।
ਬਾਲਾ ਪਹੁੰਚਿਆ ਗੱਲ ਤਾਂ ਰਹਿ ਨਹੀਂ ਰਹੇ।
ਪਹਿਲਾਂ ਸੁੱਤਾ ਸੀਗਾ ਠੀਕ ਹੈ, ਜਦੋਂ ਮੇਰੇ ਸਾਲ ਲੈਤੇ ਇਹ ਕੰਮ ਆ ਗਿਆ ਐ ਕਰਕੇ ਲਾਲਾ ਤੇਰੇ ਯਾਰ ਨੇ ਬੁੱਲਣ ਕਿੱਥੇ ਕਿੱਥੇ ਵੱਜੇ?
ਨਾ ਨਾ ਲਿਪ ਕਿਸ ਕਰੋ ਜਾਂਦਾ
ਬੱਲੇ ਤੇ ਵੱਜੀ।
ਜਿਆਦਾ ਮਿੱਠੀ ਕਰ ਬਾਬਾ, ਫੇਰ ਫੇਰ ਹੀ ਲੋਟ ਆਊਗਾ ਨਾ।
ਕਹਿੰਦਾ ਬਾਲਾ ਬੜਾ ਜਿਆਦਾ ਲਿਪ ਕਿਸ ਕਰੋ, ਜਿਆਦਾ ਲਿਪ ਕਿਸ ਕਰੋ।
ਉਹ ਬਲੱਡ ਨਿਕਲੀ ਜਾਂਦਾਗਾ ਭੈਣ
ਦਿਖਾ ਦੇ ਇੱਧਰ
ਭੈਣ ਚੋਦਾ ਕੀ ਯਾਰ ਓਏ, ਬਲੱਡ ਨਿਕਲਣ ਲੱਗ ਗਿਆ।
ਓਏ,
ਲਿਪ ਕਿਸ ਕਰੋ ਜਾਂਦਾ, ਫਿਰ ਲੋਟ ਹੋਊਗਾ।
ਉਹ ਦੇਖ ਉਹ ਰੋ ਪਿਆ ਓਏ, ਆਏ ਓਏ ਭੈਣ ਚੋਦ ਬਾਲ ਯਾਰ, ਆਹ ਤਾਂ ਫੁੱਦੂ ਗੱਲ ਆ ਯਾਰ, ਉਹ ਰੋਈ ਜਾਂਦਾ ਵਿਚਾਰਾ।
ਆਏ ਓਏ ਭੈਣ, ਨਾ ਨਾ ਕਰੋ ਯਾਰ ਭੈਣ ਨਾ, ਫਿਰ ਕੀ ਗਾ, ਫਿਰ ਕਿਹੜੀ ਯਾਰ,
ਆਹ ਯਾਰੀ ਦੋਸਤੀ ਬਾਬਾ, ਫੁੱਦੂ ਗੱਲ ਆ ਯਾਰ।
ਫਿਰ ਕਿਹੜੀ ਗੱਲ, ਫਿਰ ਕਿਹੜੀ ਗੱਲ ਆ? ਜੇ ਅਗਲਾ ਜੇ ਅਗਲਾ ਗੰਗਾ ਨਗਰ ਤੋਂ ਰਹਿਣ ਇੱਥੇ ਆਇਆ, ਭੈਣ ਤੁਸੀਂ ਆਹ ਕੁਝ ਕਰਦੇ ਹੋ,
ਆ ਤੂੰ ਭੈਣ ਏਰੀਏ ਚ ਲਿਆ ਕੇ ਕੁੱਟਦਾ, ਏਰੀਏ 'ਚ ਤਾਂ ਕੁੱਤਾ ਵੀ ਆਉਂਦਾ
ਇਹਦੀ ਜਿਹੜਾ ਕਿ ਬੰਦਾ ਕਰਦੇ ਹੋ ਤੁਸੀਂ।
ਤਾਂ ਸਮਝੋ ਕਹਿੰਦੇ
ਹਾਂ।
ਨਹੀਂ ਯਾਰ, ਬਹੁਤ ਗਲਤ ਗੱਲ ਆ ਤਾਂ ਯਾਰ।
ਬੁੱਲਰ ਨਾ ਆਇਆ, ਚੱਲ ਯਾਰ ਬਾਈ
ਕੀ ਯਾਰ, ਕੀ ਯਾਰ, ਮੈਂ ਕਿਹਾ ਲਿਪ ਕਿਸ ਕਰੋ ਪਹਿਲਾਂ, ਹਰਬਲ ਬੁਰਸ਼ ਕਰਕੇ ਆ।
ਆ ਬਾਬਾ ਠੀਕ ਆਂਗਾ?
ਓਏ ਭੈਣ ਤੋਂ ਜ਼ੋਰ ਦੀ ਵੱਜਿਆ।
ਓ ਯਾਰ ਮੈਨੂੰ ਭੈਣ ਚੋਦ ਤੂੰ ਤਾਂ ਫੁੱਦੂ ਖਿੱਚੀ ਜਾਂਦੇ ਜਵਾਕ ਦਾ ਯਾਰ।
ਓਏ ਓਏ ਪੁੱਲਰਾ, ਓਏ ਲੈ ਵਲੌਗ
ਭੁੱਲਰ ਗੱਲ ਸੁਣੀ,
ਹਾਂ,
ਬੰਦ ਕਰ।
ਠੀਕ ਆ?
ਠੀਕ ਹੈ, ਠੀਕ ਹੈ।
ਓ ਨਹੀਂ ਯਾਰ, ਓਏ ਓਏ ਪੁੱਲਰਾ, ਓਏ ਪਾਣੀ ਪੀ ਗਿਆ, ਓਏ ਪਾਣੀ ਪੈ ਦੇ ਨੂੰ।
ਪੱਕੀ ਗੱਲ ਆ?
ਉਹ ਭੈਣ ਸੱਚੀ ਬੋਲ ਕੇ ਜਾਂਦਾ ਗਿਆ।
ਓਏ ਓਏ ਬਾਹਰ ਜਾ ਕੇ ਪੈ ਜਾਂਦਾ ਹੁੰਦਾ ਭੈਣ ਨੂੰ, ਐ ਨਾ ਕਰੋ ਯਾਰ, ਐ ਨਹੀਂ ਪਤਾ।
ਕਿਉਂ ਰੁੱਸੇ ਹੁੰਦਾ?
ਹਾਂ ਰੱਸੇ ਛੱਤ ਤੇ ਪੈ ਜੂ ਜਾ ਕੇ ਉਧਰ, ਇਹ ਇਹ ਜਾਊਗਾ ਹੁਣੇ ਉੱਠ ਕੇ।
ਉਹਨਾਂ ਨਾ ਫਾਲ ਲੈ ਜੇ
ਨਾ ਨਾ ਜਾਈ ਨਾ, ਫੜ ਲਓ ਇਹਨੂੰ।
ਜਾਊਗਾ। ਜਾਣਾ ਨਹੀਂ ਮੇਰੇ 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 ਕਰਨ ਅਰਜੁਨ ਆਏਂਗੇ, ਮੇਰੇ ਕਰਨ ਅਰਜੁਨ ਆਏਂਗੇ। ਜਾਣਾ ਨਹੀਂ, ਜਾਣਾ ਨਹੀਂ ਹੈਗਾ।
ਹਰਪਾਲ ਗਲਤੀ ਮੰਨ ਗਿਆ,
ਮੰਨ ਗਿਆ,
ਲਿਪ ਕਿਸ ਕਰੋ ਫਿਰ ਗਲਤੀ ਮੰਨੀ ਜਾਊਗੀ।
ਚੱਲ ਗੱਲ ਲੱਗ ਜਾ ਫਿਰ ਇੱਕ ਵਾਰੀ,
ਮੰਨ ਗਿਆ, ਮੰਨ ਗਿਆ, ਮੰਨ
ਚੱਲ ਗੱਲ ਲੱਗ ਆਏ ਆਏ ਨਾ ਕਰੋ ਯਾਰ, ਨਾ
ਗੱਲ ਤਾਂ ਲੱਗ ਜਾ ਫਿਰ ਇੱਕ ਵਾਰੀ, ਇੱਕ ਵਾਰੀ ਜੱਫੀ ਪਾ ਲਓ,
ਦੇਣ ਦਾ ਜੀ ਕਰ ਪੂਰਾ ਇਹ ਤਾਂ
ਆਏ ਆਏ
ਇੱਕ ਵਾਰੀ ਜੱਫੀ ਪਾ
ਦੇ ਦੇ।
ਆਏ
ਲਓ ਯਾਰ, ਐ ਨਾ ਕਰੋ ਯਾਰ, ਕੱਲ ਨੂੰ ਤੁਸੀਂ ਫਿਰ ਬੋਲਣਾ ਨਹੀਂਗਾ।
ਨਾ ਯਾਰ, ਆਏ ਨਾ ਕਰੋ।
ਇੱਕ ਵਾਰੀ ਜੱਫੀ ਪਾ ਲਓ।
ਹੋਰ ਯਾਰ ਆ ਲੈ ਬਈ, ਅਗਲਾ ਕਹਿੰਦਾ ਮੈਂ ਇੱਕ ਦਾਲ ਬਣਾਵਾਂ, ਕਹਿੰਦਾ ਰੋਟੀ ਬਈ। ਆ ਲੈ ਉਹ ਰੁੱਸ ਗਿਆ ਹੁਣ।
ਉਹ ਤੁਹਾਡੇ ਦਾ ਸਕੀਮ ਪਾਉਣ ਨੂੰ ਫਿਰਦਾ ਮੇਰਾ ਤਾਂ ਮੈਨੂੰ।
ਆਪ ਦੱਸ ਦੇ ਤੂੰ ਆਪ ਸਿਆਣਾ, ਅਗਲਾ ਚਪੇੜ।
ਖਾਣਾ ਬਈ ਤੋ ਗੰਗਾ ਨਗਰੋਂ।
ਬਾਈ ਆਪਾਂ ਕਹਿੰਦਾ ਜਮਾ ਗਲਤ ਗੱਲ ਆ ਬਈ, ਮਾਰਿਆ ਯਾਰ।
ਬਈ ਅਗਲਾ ਚਪੇੜੇ ਥੋੜੀ ਖਾਣਾ ਇੱਥੋਂ।
ਇਨਸਾਫ ਇਨਸਾਫ ਚਾਹੀਦਾ ਬਾਈ ਅਗਲੇ ਨੂੰ।
ਅਗਲਾ ਬਈ ਕੋਈ ਨਹੀਂ ਚਪੇੜੇ ਖਾਂਦਾ, ਜੇ ਮੇਰੇ ਨਾਲ ਪੰਗੇ ਲੈਣਾ ਮੈਂ ਤਾਂ ਉਹਦੀ ਪੱਗ ਜੀ ਖਿਲਾਰ ਦੇਣਾ ਮਾਰ ਮਾਰ ਚਪੇੜੇ।
ਇਹਦੀ ਧੌਣ ਛੱਡ ਦੇ ਭਰਾਵਾ।
ਫਿਰ ਇਹ ਗਲਤ ਗੱਲ ਹੈ, ਅਗਲਾ ਬਈ ਚਪੇੜੇ ਥੋੜੀ ਖਾਣਾ ਹੈ ਗੰਗਾ ਨਗਰ ਤੋਂ। ਓਏ ਚੁੱਪ ਕਰਕੇ ਬਈ ਸੌਂ ਗਿਆ ਬਈ, ਤਾਂ ਸੌਂ ਹੀ ਹੈ ਨਾ, ਪਰ ਗਲਤ ਗੱਲ ਹੈ, ਚਪੇੜੇ ਥੋੜੀ ਖਾਣਾ ਹੈ ਗੰਗਾ ਨਗਰ ਤੋਂ।
ਸੋ ਜਾਓ ਬਾਈ ਯਾਰ।
ਨਾਲ ਤੜਕੇ ਲਾਲਾ ਖਾਉਂਦਾ ਅਗਲਾ ਯਾਰ, ਦਾਲਾਂ ਬਣਾ ਕੇ ਖਾਉਂਦਾ, ਚੌਲ ਬਣਾ ਕੇ ਖਾਉਂਦਾ ਬਈ ਅਗਲਾ। ਚਪੇੜੇ ਖਾਣਾ ਹੈ ਅਗਲਾ, ਬੁੱਲ ਪੜਦਾ ਦਿਖਾਈ ਬੁੱਲ ਚੱਕ ਕੇ।
ਅਗਲੇ ਦਾ ਬੁੱਲ ਪਾੜਤਾ ਤੂੰ ਸਾਰਾ, ਭੈਣ ਚੋਦ ਫੇਸ ਬਿਊਟੀ ਖਰਾਬ ਕਰਤੀ ਸਾਰੀ
ਸਹੀ ਗੱਲ ਹੈ ਬਾਈ, ਨਾ ਇੰਨਾ ਸੋਹਣਾ ਮੁੰਡਾ ਅਗਲਾ।
ਜਾਈਏ ਬੋਲ ਕਦੇ।
ਭੈਣ ਚੋਦ।
ਲੈ ਯਾਰ ਮੇਰੇ ਕੋਲ ਨਾ ਪੈਸਾ ਸਮਾਨ ਐਨੇ ਪਤਾ ਕਿੱਥੇ ਕਿਹਦੇ ਬੱਚੇ ਕੁਝ ਦੇਖੀ ਜੀ ਪਈ ਆ, ਪਰ ਭੁੱਲਰ ਦੇ ਮਾਰ ਨਹੀਂ ਸਕਦਾ। ਫਿਰ ਰੋਟੀ ਕਦੋਂ ਰੋਟੀ ਬਣਾ ਕੇ ਖਾਣਾ ਪਾਇਓ।
ਤੇ ਹੁਣ ਪੈ ਜਾਓ ਨਾ ਯਾਰ, ਕਾਹਨੂੰ ਨਹੀਂ ਪੈਂਦੇ?
ਚੱਲ ਯਾਰ ਭੁੱਲਰਾ ਪੈਰਾ ਤੂੰ ਯਾਰ ਹੁਣ ਪੈਰਾ ਤੁਸਾਂ ਪੈਰਾ ਲੈ
ਤੂੰ ਤੂੰ ਕਾਹਨੂੰ ਖੜਾ ਹੈਗਾ? ਤੂੰ ਕਾਹਤੋਂ ਖੜਾ ਹੈਗਾ? ਪੈ ਜਾ।
ਇਹ ਉਂਗਲਾਂ ਲਾਉਂਦਾ।
ਆਹ ਦੇਖ ਲੈ ਹੁਣ, ਲੈ ਇੱਧਰ ਨੂੰ ਹੋ ਗਿਆ ਮੇਰਾ ਸਾਲਾ। ਮੈਂ ਮੈਂ ਕੀ ਕਿਹਾ ਤੈਨੂੰ ਭੈਣ ਚੋਦ?
ਭਾਈ, ਚੱਲ ਕੋਈ ਨੀ ਪੈ ਲੈ ਹੈ ਭੈਣ ਦੀ ਚੁੱਲੀ ਖੜੇ ਖੜੇ
ਬੁੱਧੀ ਦਾ ਤਿੰਨ ਮੀਟਰ।
ਕਹਿੰਦਾ ਉਹਦੇ ਉਂਗਲ ਤੱਕ, ਉਹ ਕਹਿੰਦਾ ਉਹਦੇ ਕਿੱਧਰ ਜਾਵਾਂ ਭੈਣ।
ਲੱਗਦਾ ਲੱਗਦਾ ਹੁਣ ਜੰਮਲਾ ਹੀ ਆ ਐ ਨਹੀਂ ਲੋਟਦਾ ਮੈਂ। ਓਏ ਓਏ ਬਸ ਤੇ- ਤੇਰੇ ਇੱਜ਼ਤ ਮਾਰਦੀ ਆ ਵੀ ਤੂੰ ਬਾਹਰਲੇ ਗਵਾਂਢ ਤੋਂ ਤੇਰੇ ਨਹੀਂ ਮਾਰ ਸਕਦਾ ਮੈਂ। ਉਹਨੂੰ ਭੇਜ ਦੇ, ਉਹਨੂੰ ਭੇਜ ਦੋ ਨਾ।
ਉਹ ਕਿਵੇਂ ਕੰਬਣ ਲਈ ਪਿਆਗਾ ਭੂਆ ਕੋਲੇ ਆਇਆ ਤੂੰ।
ਮੈਂ ਕਹਿੰਦਾ ਬਾਹਰ ਨੂੰ, ਮੈਂ ਕਹਿੰਦਾ ਬਾਹਰ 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 ਬੰਦਾ ਬੱਟੇ ਲੱਗ ਗਿਆ, ਬੱਟੇ ਲੱਗ
ਆ ਤੂੰ ਅੰਦਰ ਮੈਂ
ਮੈਂ ਕਹਿੰਦੇ ਯਾਰ ਉਹ ਦੋ ਵੱਜ ਗਏ, ਪੈ ਜਾਓ।
ਓਏ।
ਤੂੰ ਇੱਥੇ ਕਹਿਣਾ ਆ ਜਾ ਇੱਧਰ ਨੂੰ।
ਪਰ ਇਹ ਗਲਤ ਗੱਲ ਆ, ਅਗਲਾ ਬਗਾਨੇ ਪਿੰਡੋਂ ਚਪੇੜੇ ਥੋੜੀ ਖਾਣਾ ਹੈ।
ਦਿਖਾਈ ਬਾਬਾ ਬੁੱਲ ਕਿਵੇਂ, ਠੀਕ ਆ ਓਏ?
ਨਹੀਂ, ਇਹਦੇ ਨਿਕਲ ਜਾਂਦਾ ਖੂਨ ਯਾਰ।
ਹੂੰ
ਆ ਦੇਖ, ਆ ਆ ਹੜ ਲੈ, ਵੱਜੀ ਆ ਯਾਰ, ਸੱਚੀ ਵੱਜਿਆ।
ਹਾਂ ਬਾਬਾ, ਬੱਜਾ ਤਾਂ ਬਹੁਤ ਭੈੜਾ ਗਾ।
ਇੱਧਰ ਦੇ ਵੀ ਦਿਖਾ ਦੇ ਕਿ ਕੋਲ ਲੱਗੀ ਹੈ।
ਇੱਧਰਲੀ ਸਾਈਡ ਹੀ ਲਾਉਣਾ ਹੁੰਦਾ ਤਾਂ ਹੀ ਤੇ ਵੱਜ ਗਿਆ ਬੁੱਲ।
ਉਹ ਇਹਨਾਂ ਨੂੰ ਕਦੇ ਪੈਣਾ, ਉਹ ਇਹਨੂੰ ਕਿ ਪੈਣਾ ਨਾ ਹੜ ਲੈ ਪੁੱਲਰਾ। ਚੱਲ ਹੜ ਲੈ, ਕੱਲ ਤੀ ਉਹ ਆ ਗਾਂਧੀ ਦਾ ਜਨਮ ਦਿਨ ਆ ਅੱਜ ਤੂੰ।